ਜਦੋਂ ਨਹੀਂ ਚਾਹੀਦੀ ਹੁੰਦੀ ਉਦੋਂ ਆਪਸ਼ਨਸ ਹੁੰਦੀਆਂ ਤੇ ਹੁਣ ਅਸੀਂ ਕੀ ਕੀਤਾ ਕਿ ਜਿੰਨਾ ਵੀ ਇਨਵੈਂਟਰੀ ਜ਼ਮੀਨਾਂ ਦੀ ਪੀਐਸਆਈ ਸੀ ਕੋਲ ਹੈਗੀ ਐ ਉਹਦੀ ਅਸੀਂ ਰੈਗੂਲਰ ਆਕਸ਼ਨ ਕਰਿਆ ਕਰਾਂਗੇ ਲੈਟ ਅਸ ਸੇ ਅਸੀਂ 100 ਪਲਾਟਾਂ ਦੀ ਆਕਸ਼ਨ ਕੀਤੀ ਉਹਦੇ ਚੋਂ 30 ਵਿਗ ਗਏ 70 ਰਹਿ ਗਏ ਉਹ 70 ਪਲਾਟ ਅਸੀਂ ਅੱਗੇ ਕੀ ਹੁੰਦਾ ਸੀ ਸਾਲ-ਸਾਲ ਡੇਟ ਡੇਟ ਸਾਲ ਦੁਬਾਰਾ ਆਪਸ਼ਨ ਨਹੀਂ ਹੁੰਦੀ ਸੀ ਹੁਣ ਹਰ ਦੂਜੇ ਜਾਂ ਤੀਜੇ ਮਹੀਨੇ ਉਹਦੀ ਆਪਸ਼ਨ ਹੋਇਆ ਕਰੇਗੀ ਜਿਹੜੀਆਂ ਜ਼ਮੀਨਾਂ ਤਾਂ ਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ ਉਹਨੂੰ ਇਸ ਤਰ੍ਹਾਂ ਲੱਗੇ ਆਲਮੋਸਟ ਸਾਨੂੰ ਮਤਲਬ ਕਿ ਰੈਡੀਲੀ ਅਵੇਲੇਬਲ ਹੈ ਜੇ ਕਿਸੇ ਨੂੰ ਵੀ ਕੋਈ ਜ਼ਮੀਨ ਚਾਹੀਦੀ ਹੈ ਜਿਸ ਤਰ੍ਹਾਂ 5 500 ਗਜ ਦੇ 5 ਪਲੋਟ ਆਪਸ਼ਨ ਹੋਏ ਉਹ ਪੀਐਸਆਈਸੀ ਕੋ ਲਾਂਦਾ ਕਿ ਸਾਨੂੰ ਜੀ ਘਟੋ ਘਟ 4000 ਗਜ ਚਾਹੀਦੀ ਚਾਹੇ 3000 ਅਸੀਂ 6 ਪਲੋਟ ਕਲੱਬ ਕਰਕੇ ਵੀ ਉਹਨੂੰ ਇੱਕ ਪਲੋਟ ਬਣਾ ਕੇ ਮਤਲਬ ਕਿ ਦੇ ਦਾਂਗੇ ਉਹ ਉਹ ਆਕਸ਼ਨ ਆਪਣੇ ਸਾਹਮਣੇ ਕਰਦੇ ਬਲਕਿ ਵੱਡੇ ਪਲਾਟਾਂ ਦੀ ਵੀ ਅਸੀਂ ਹੁਣ ਆਕਸ਼ਨ ਕਰ ਰਹੇ ਆ ਕਿਸੇ ਨੂੰ 5 ਏਕੜ ਚਾਹੀਦੀ ਕਿਸੇ ਨੂੰ 10 ਏਕੜ ਚਾਹੀਦੀ ਜਿਹੜੇ ਪਾਰਕਸ ਐ ਪਾਣੀ ਦੀ ਸਪਲਾਈ ਐ ਉਹ ਸਾਰਾ ਜਿੰਨਾ ਕੰਮ ਹੈਗਾ ਕੋਈ 55 ਕਰੋੜ ਰੁਪਏ ਤੇ ਐਸਟੀਮੇਟ ਇਨੀਸ਼ੀਅਲੀ ਬਣੇ ਆ ਉਹ ਜਿਹੜੇ ਐਸਟੀਮੇਟ ਜਲਦੀ ਅਪਰੂਵ ਹੋ ਜਾਣਗੇ ਜਿਸ ਤਰ੍ਹਾਂ ਹੀ 5000 ਦੇ ਉਹ ਵੀ ਟੈਂਡਰ ਫਲੋਟ ਹੋ ਜਾਣਗੇ ਰਾਹੁਲ ਛੱਪਾ ਜੀ ਐਡਿਸ਼ਨਲ ਸੀਈਓ ਪੰਜਾਬ ਇਨਵੈਸਟਰ ਕੱਲ ਤੱਕ ਸੀਗੇ ਹੁਣ ਡੀਸੀ ਸੰਗਰੂਰ ਲੱਗੇ ਪਰ ਅੱਜ ਦਾ ਦਿਨ ਅਸੀਂ ਇਹਨਾਂ ਤੋਂ ਲੱਲੇ ਆ ਇਹ ਸਾਡੇ ਨਾਲ ਆ ਇਹ ਇੰਡਸਟਰੀ ਵਾਲਿਆਂ ਦਾ ਇੰਡਸਟਰੀ ਡਿਪਾਰਟਮੈਂਟ ਦਾ ਉਪਰਾਲਾ ਹੈ ਸੁਝਾਓ ਤੋਂ ਹੱਲ ਤੱਕ ਸੁਜੈਸ਼ਨਸ ਟੂ ਸੋਲੂਸ਼ਨਸ ਇਹ ਅਸੀਂ ਅੰਮ੍ਰਿਤਸਰ ਪਰਸੋਂ ਕੀਤਾ ਕੱਲ ਜਲੰਧਰ ਕੀਤਾ ਅੱਜ ਲੁਧਿਆਣਾ ਕਰ ਰਹੇ ਆ ਅੱਗੇ ਮੁਹਾਲੀ ਤੇ ਬਠਿੰਡਾ ਇਦੇ ਨਾਲ ਪੂਰਾ ਪੰਜਾਬ ਅਸੀਂ ਕਵਰ ਕਰ ਲੈਣਾ ਕਿਉਂਕਿ ਜਿਹੜੇ ਨਾਲ ਦੇ ਸ਼ਹਿਰ ਲੱਗਦੇ ਆ ਉਹਨਾਂ ਨੂੰ ਵੀ ਅਸੀਂ ਇਹ ਜ਼ਿਲ੍ਹਿਆਂ 'ਚ ਬੁਲਾ ਰਹੇ ਆ ਜਿੱਥੇ-ਜਿੱਥੇ ਮੀਟਿੰਗ ਹੁੰਦੀ ਜਿਸ ਤਰ੍ਹਾਂ ਅੱਜ ਲੁਧਿਆਣੇ ਮੀਟਿੰਗ ਹੈ 4:30 ਵਜੇ ਉਹਦੇ ਵਿੱਚ ਅਸੀਂ ਮਲੇਰ ਕੋਟਲਾ ਸੰਗਰੂਰ ਹੋਰ ਕਿਹੜਾ ਮੋਗੇ ਤੋਂ ਬੁਲਾਏ ਖੰਨਾ ਗੁਬਿੰਦਗੜ੍ਹ ਤਾਂ ਚਲੋ ਹੈ ਹੀ ਲੁਧਿਆਣੇ 'ਚ ਬਟ ਉੱਥੋਂ ਵੀ ਸਾਰੇ ਇੰਡਸਟਰੀਅਲਿਸਟ ਭਰਾਵਾਂ ਨੂੰ ਬੁਲਾਇਆ ਉਹਦੇ ਵਿੱਚ ਮੇਰੇ ਨਾਲ ਡਾਇਰੈਕਟਰ ਇੰਡਸਟਰੀਜ਼ ਤੇ ਐਮ ਡੀ ਪੀ ਐਸ ਆਈ ਸੀ ਤੁਹਾਡੇ ਸ਼ਹਿਰ ਦੇ ਪੁਰਾਣੇ ਡਿਪਟੀ ਕਮਿਸ਼ਨਰ ਸਰਵੀ ਮਲਿਕ ਜੀ ਵੀ ਹੈਗੇ ਨਾਲ ਸਾਡੇ ਡੀ ਸੀ ਸਾਹਿਬ ਬੈਠੇ ਆ ਹਮਾਂਸ਼ੂ ਜੀ ਇਹ ਰਾਹੁਲ ਛੱਪਾ ਜੀ ਐਡਿਸ਼ਨਲ ਸੀਓ ਪੰਜਾਬ ਇਨਵੈਸਟ ਕੱਲ ਤੱਕ ਸੀਗੇ ਹੁਣ ਡੀ ਸੀ ਸੰਗਰੂਰ ਲੱਗੇ ਪਰ ਅੱਜ ਦਾ ਦਿਨ ਅਸੀਂ ਇਹਨਾਂ ਤੋਂ ਲੈ ਲਿਆ ਇਹ ਸਾਡੇ ਨਾਲ ਰੁਪਿੰਦਰ ਜੀ ਹੈਗੇ ਤੇ ਖੈਰਾ ਸਾਹਿਬ ਹੈ ਕਾਰਪੋਰੇਸ਼ਨ ਤੋਂ ਤੇ ਅਸੀਂ ਹੁਣ ਇਹਨਾਂ ਨਾਲ ਸਾਰਿਆਂ ਨਾਲ ਮੀਟਿੰਗ ਕਰਕੇ ਹਟੇ ਹਾਂ ਕੋਈ ਇੰਡਸਟਰੀ ਦੇ ਜਿਹੜੇ ਮੁੱਦੇ ਆ ਉਹ ਹਰ ਸ਼ਹਿਰ ਦੇ ਵੀ ਅਲੱਗ ਹੁੰਦੇ ਆ ਉਹ ਵੀ ਅਸੀਂ ਇਹਨਾਂ ਤੋਂ ਸਮਝੇ ਆ ਔਰ ਉਹਨਾਂ ਦੀ ਕਿੱਦਾਂ ਰੈਜ਼ੋਲੂਸ਼ਨ ਕਰਨਾ ਹੈ ਉਹ ਸਾਰੀ ਡਿਸਕਸ਼ਨ ਹੋਈ ਹੈ ਪੀਐਸਆਈਸੀ ਵਿੱਚ ਪਿੱਛੇ 5 ਨੋਟੀਫਿਕੇਸ਼ਨਾਂ ਬੜੀਆਂ ਜ਼ਰੂਰੀ ਹੋਈਆਂ ਜਿਦੇ ਚੋਟੀ ਐਸ਼ਾ ਫ੍ਰੈਗਮੈਂਟੇਸ਼ਨ ਐ ਕਲੱਬਿੰਗ ਡੀ ਕਲੱਬਿੰਗ ਅ ਅਪੀਲਟ ਅਥਾਰਟੀ ਬਣਾਈ ਗਈ ਜਿਨ੍ਹਾਂ ਦੇ ਕੈਨਸਲ ਹੋ ਗਏ ਪਲਾਟ ਤਾਂ ਕਿ ਉਹ ਦੁਬਾਰਾ ਉਹਦੇ ਵਿੱਚ ਐਪਲੀਕੇਸ਼ਨ ਪਾ ਸਕਣ ਔਰ ਆਪਣੇ ਜਿਹੜੇ ਡਿਊਜ਼ ਐ ਦੇਣ ਤੇ ਉਹਨਾਂ ਦਾ ਰਿਵਾਈਵ ਹੋ ਜਾਏਗਾ ਸਭ ਨਾਲੋਂ ਵੱਡਾ ਜਿਹੜਾ ਉਹ ਉਪਰਾਲਾ ਇੱਕ ਹੋਰ ਐ ਉਹ ਹੈਗਾ ਲੀਜ਼ ਹੋਲਡ ਤੋਂ ਫ੍ਰੀ ਹੋਲਡ ਜਿਹੜਾ ਪੀਐਸਆਈਸੀ ਨੇ ਕੀਤਾ ਉਹ ਮੈਂ ਸਾਰੇ ਇੰਡਸਟ੍ਰੀਅਲਿਸਟ ਭਰਾਵਾਂ ਨੂੰ ਜਗਾ ਜਗਾ ਕਹਿ ਰਿਹਾ ਹਾਂ ਜਰੂਰ ਕਰਾ ਲੈਣਾ ਚਾਹੀਦਾ ਇਹਦਾ ਸਭ ਤੋਂ ਵੱਡਾ ਫਾਇਦਾ ਜਿਹੜਾ ਹੈ ਲੀਜ਼ ਹੋਲਡ ਤੋਂ ਫ੍ਰੀ ਹੋਲਡ ਹੋਣ ਦਾ ਇਹ ਹੈ ਜਦੋਂ ਇੱਕ ਵਾਰੀ ਫ੍ਰੀ ਹੋਲਡ ਹੋ ਗਿਆ ਤੁਹਾਨੂੰ ਦੁਬਾਰਾ ਪੀਐਸਆਈਸੀ ਜਾਣ ਦੀ ਲੋੜ ਨਹੀਂ ਤੁਸੀਂ ਕੁਝ ਵੀ ਕਰਨਾ ਹੈ ਤੁਸੀਂ ਉਹਨੂੰ ਦੁਬਾਰਾ ਮੌਰਗੇਜ ਕਰਨਾ ਹੈ ਤੁਸੀਂ ਉਹਦਾ ਵੇਚਣਾ ਹੈ ਕੁਝ ਕਰਨਾ ਇਹ ਸਾਰਾ ਕੁਝ ਤੁਹਾਡੇ ਹੱਥ ਹੈ ਐਸ ਲੌਂਗ ਐਸ ਤੁਸੀਂ ਜਦੋਂ ਵੀ ਇਹਨੂੰ ਟ੍ਰਾਂਸਫਰ ਕਰਦੇ ਹੋ ਜਾਂ ਕਿਸੇ ਨੂੰ ਵੇਚਦੇ ਹੋ ਉਹਦੀਆਂ ਕੰਡੀਸ਼ਨਸ ਇਹੀ ਲਗਾਓਗੇ ਜੋ PSIC ਨੇ オリジナル ਅਲਾਟਮੈਂਟ ਤੇ ਲਗਾਈਆਂ ਇੱਕ PSIC ਦੀਆਂ ਰੈਗੂਲਰ ਹੋਮ ਆਕਸ਼ਨਸ ਹੋ ਰਹੀਆਂ ਤੁਸੀਂ ਦੇਖਦੇ ਵੀ ਹੋਗੇ ਅਖਬਾਰਾਂ 'ਚ ਵੀ ਆਂਦੀਆਂ ਇੰਡਸਟਰੀ ਨੂੰ ਇਹ ਬੜੀ ਪ੍ਰੋਬਲਮ ਹੁੰਦੀ ਜੀ ਸਾਨੂੰ ਜ਼ਮੀਨ ਨਹੀਂ ਮਿਲਦੀ ਜਦੋਂ ਉਹਨਾਂ ਨੂੰ ਚਾਹੀਦੀ ਹੁੰਦੀ ਹੈ ਉਦੋਂ ਮਿਲਦੀ ਨਹੀਂ ਜਦੋਂ ਨਹੀਂ ਚਾਹੀਦੀ ਹੁੰਦੀ ਉਦੋਂ ਆਕਸ਼ਨਸ ਹੁੰਦੀਆਂ ਤੇ ਹੁਣ ਅਸੀਂ ਕੀ ਕੀਤਾ ਕਿ ਜਿੰਨਾ ਵੀ ਇਨਵੈਂਟਰੀ ਜ਼ਮੀਨਾਂ ਦੀ ਪੀਐਸਆਈਸੀ ਕੋਲ ਹੈਗੀ ਐ ਉਹਦੀ ਅਸੀਂ ਰੈਗੂਲਰ ਆਕਸ਼ਨ ਕਰਿਆ ਕਰਾਂਗੇ ਲੈਟ ਅਸ ਸੇ ਅਸੀਂ 100 ਪਲਾਟਾਂ ਦੀ ਆਕਸ਼ਨ ਕੀਤੀ ਉਹਦੇ ਚੋਂ 30 ਵਿਗ ਗਏ 70 ਰਹਿ ਗਏ ਉਹ 70 ਪਲਾਟ ਅਸੀਂ ਅੱਗੇ ਕੀ ਹੁੰਦਾ ਸੀ ਸਾਲ-ਸਾਲ ਡੇਢ-ਡੇਢ ਸਾਲ ਦੁਬਾਰਾ ਆਕਸ਼ਨ ਨਹੀਂ ਹੁੰਦੀ ਸੀ ਹੁਣ ਹਰ ਦੂਜੇ ਜਾਂ ਤੀਜੇ ਮਹੀਨੇ ਉਹਦੀ ਆਕਸ਼ਨ ਹੋਇਆ ਕਰੇਗੀ ਜਿਹੜੀਆਂ ਜ਼ਮੀਨਾਂ ਹੈ ਤਾਂ ਕਿ ਜਦੋਂ ਵੀ ਕਿਸੇ ਨੂੰ ਜ਼ਰੂਰਤ ਹੈ ਉਹਨੂੰ ਇਸ ਤਰ੍ਹਾਂ ਲੱਗੇ ਆਲਮੋਸਟ ਸਾਨੂੰ ਮਤਲਬ ਕਿ ਰੈਡੀਲੀ ਅਵੇਲੇਬਲ ਹੈ ਜੇ ਕਿਸੇ ਨੂੰ ਵੀ ਕੋਈ ਜ਼ਮੀਨ ਚਾਹੀਦੀ ਹੈ ਜਿਸ ਤਰ੍ਹਾਂ 5 500 ਗਜ ਦੇ 5 ਪਲਾਟ ਆਕਸ਼ਨ ਹੋਏ ਉਹ ਪੀਐਸਆਈਸੀ ਕੋ ਲਾਂਦਾ ਹੈ ਕਿ ਸਾਨੂੰ ਜੀ ਘੱਟੋ ਘੱਟ 4000 ਗਜ ਚਾਹੀਦੀ ਚਾਹੇ 3000 ਅਸੀਂ 6 ਪਲਾਟ ਕਲੱਬ ਕਰਕੇ ਵੀ ਉਹਨੂੰ ਇੱਕ ਪਲਾਟ ਬਣਾ ਕੇ ਮਤਲਬ ਕਿ ਦੇ ਦਾਂਗੇ ਉਹ ਉਹ ਆਕਸ਼ਨ ਆਪਣੇ ਹਿਸਾਬ ਨਾਲ ਕਰਦੇ ਬਲਕਿ ਵੱਡੇ ਪਲਾਟਾਂ ਦੀ ਵੀ ਅਸੀਂ ਹੁਣ ਆਕਸ਼ਨ ਕਰ ਰਹੇ ਆ ਕਿਸੇ ਨੂੰ 5 ਏਕੜ ਚਾਹੀਦੀ ਕਿਸੇ ਨੂੰ 10 ਏਕੜ ਚਾਹੀਦੀ ਹੋਰ ਵੀ ਜਿਹੜੇ ਪੰਜਾਬ ਦੇ ਡਿਪਾਰਟਮੈਂਟ ਹੈ ਜਿਨ੍ਹਾਂ ਕੋਲ ਜ਼ਮੀਨਾਂ ਪਈਆਂ ਉਹਦੇ ਚ ਰੂਰਲ ਡਿਵੈਲਪਮੈਂਟ ਆ ਗਿਆ ਉਹਦੇ ਚ ਪੁੱਡਾ ਆ ਗਿਆ ਉਹਦੇ ਵਿੱਚ ਜੇ ਕਿਸੇ ਲੈਟ ਅਸ ਸੇ ਪੀ ਐਸ ਪੀ ਸੀ ਐਲ ਕੋਲ ਐਡੀਸ਼ਨਲ ਜ਼ਮੀਨ ਪਈ ਹੈ ਦੇ ਵਾਂਟ ਟੂ ਗੈਟ ਰਿਡ ਆਫ ਉਹ ਉਹ ਵੀ ਅਸੀਂ ਉਹਨਾਂ ਦੇ ਨਾਲ ਗੱਲ ਕਰਕੇ ਅਸੀਂ ਇੱਕ ਵੈਬਸਾਈਟ ਤੇ ਅਪਲੋਡ ਕਰ ਰਹੇ ਹਾਂ ਜਿਹੜੀਆਂ ਜ਼ਮੀਨਾਂ ਅਵੇਲੇਬਲ ਐ ਸੇਲ ਤੇ ਤਾਂ ਕਿ ਇੰਡਸਟਰੀਅਲਿਸਟ ਭਰਾ ਆਣ ਉਹ ਜ਼ਮੀਨ ਉਹਦੇ ਚ ਚੂਜ਼ ਕਰ ਲੈਣ ਔਰ ਆਪਣੇ ਸਹੂਲਤ ਦੇ ਹਿਸਾਬ ਨਾਲ ਆਕਸ਼ਨ ਕਰਨ ਔਰ ਜੋ ਉਹਦੀ ਆਕਸ਼ਨ ਹੋਏਗੀ ਉਸ ਡਿਪਾਰਟਮੈਂਟ ਦੀ ਜਿੱਦੀ ਜ਼ਮੀਨਾਂ ਉਹਨਾਂ ਕੋਲ ਪੈਸੇ ਚਲੇ ਜਾਣ ਇੱਕ ਅਪਗ੍ਰੇਡੇਸ਼ਨ ਹੋ ਰਹੀ ਸਾਰੇ ਫੋਕਲ ਪੁਆਇੰਟਾਂ ਦੀ ਕੁਝ ਫੋਕਲ ਪੁਆਇੰਟ ਪੀਐਸਆਈਸੀ ਕੋਲ ਹੈ ਕੁਝ ਫੋਕਲ ਪੁਆਇੰਟ ਅਸੀਂ ਕਾਰਪੋਰੇਸ਼ਨ ਕੋਲ ਚਲੇ ਗਏ ਜਿਹੜੇ ਕਾਰਪੋਰੇਸ਼ਨ ਦੇ ਹੱਦਾ ਚਾਹੁੰਦੇ ਆ ਹੁਣ ਲੁਧਿਆਣੇ ਵਿੱਚ ਜਿੰਨੇ ਫੋਕਲ ਪੁਆਇੰਟ ਹੈ ਉਹ ਕਾਰਪੋਰੇਸ਼ਨ ਦੇ ਹੱਦਾ ਚ ਚਲੇ ਗਏ ਔਰ ਉਹਨਾਂ ਕੋਲ ਪੀਐਸਆਈਸੀ ਨੇ 100 ਕਰੋੜ ਰੁਪਇਆ ਇੱਕ ਅਲੱਗ ਰੱਖਿਆ ਹੋਇਆ ਅਪਗ੍ਰੇਡੇਸ਼ਨ ਲਈ ਉਹ ਜਿਹੜਾ ਕਿ ਇਸ ਸਾਲ ਵਿੱਚ ਵਰਤਿਆ ਜਾਣਾ 70% ਮਤਲਬ 70 ਕਰੋੜ ਦੇ ਆਸ-ਪਾਸ ਉਹਦੇ ਟੈਂਡਰ ਨਿਕਲ ਚੁੱਕੇ ਆ ਜਿਹੜੇ ਬਾਕੀ 30 ਕਰੋੜ ਹੈ ਉਹ ਵੀ ਟੈਕਨੀਕਲ ਰੀਜ਼ਨ ਪਿੱਛੇ ਥੋੜੀ ਡਿਲੇ ਚੱਲ ਰਹੀ ਹੈ ਅਗਲੇ 15-20 ਦਿਨਾਂ ਚ ਉਹ ਵੀ ਟੈਂਡਰ ਫਲੋਟ ਹੋ ਜਾਣਗੇ ਸੋ 100 ਕਰੋੜ ਸਿਰਫ ਪੀਐਸਆਈਸੀ ਦੇ ਫੋਕਲ ਪੁਆਇੰਟਸ 'ਤੇ ਲੱਗ ਰਹੇ ਜਿਹੜੇ ਕਾਰਪੋਰੇਸ਼ਨ 'ਚ ਹੈ ਉਹ ਸੀ ਲੋਕਲ ਬਾਡੀਜ਼ ਮਨਿਸਟਰੀ ਨੂੰ ਰੈਗੂਲਰਲੀ ਪਰਸਿਊ ਕਰ ਰਹੇ ਆ ਲੋਕਲ ਕਾਰਪੋਰੇਸ਼ਨ ਕਮਿਸ਼ਨਰਾਂ ਨੂੰ ਪਰਸਿਊ ਕਰ ਰਹੇ ਆ ਹੁਣ ਵੀ ਖੈਰਾ ਸਾਹਿਬ ਨਾਲ ਡਿਟੇਲ 'ਚ ਮੀਟਿੰਗ ਹੋਈ ਤੇ ਉਹ ਵੀ ਜਲਦੀ ਤੋਂ ਜਲਦੀ ਜੋ ਵੀ ਜ਼ਰੂਰਤ ਹੈ ਉਹ ਪੂਰੀਆਂ ਹੋਣਗੀਆਂ ਲੁਧਿਆਣੇ ਦੀਆਂ ਵੈਸੇ ਸੜਕਾਂ ਤਾਂ ਸਾਰੀਆਂ ਬਣ ਗਈਆਂ ਬਟ ਫਰਦਰ ਸਟਰੀਟ ਲਾਈਟਸ ਹੋ ਗਈਆਂ ਆ ਕੋਈ ਜਿਹੜੇ ਪਾਰਕਸ ਐ ਪਾਣੀ ਦੀ ਸਪਲਾਈ ਐ ਉਹ ਸਾਰਾ ਜਿੰਨਾ ਕੰਮ ਹੈਗਾ ਕੋਈ 55 ਕਰੋੜ ਰੁਪਏ ਦੇ ਐਸਟੀਮੇਟ ਇਨੀਸ਼ੀਅਲੀ ਬਨੇ ਆ ਉਹ ਜਿਹੜੇ ਐਸਟੀਮੇਟ ਜਲਦੀ ਅਪਰੂਵ ਹੋ ਜਾਣਗੇ ਜਿਸ ਤਰ੍ਹਾਂ ਹੀ ਫੰਡਸ ਆਣਗੇ ਉਹ ਵੀ ਟੈਂਡਰ ਫਲੋਟ ਹੋ ਜਾਣਗੇ ਇੱਕ ਜਿਹੜਾ ਪੰਜਾਬ ਇਨਵੈਸਟ ਹੈ ਉਹਦੇ ਵਿੱਚ ਨਵਾਂ ਪੋਰਟਲ ਜੂਨ ਚ ਚਾਲੂ ਹੋਇਆ ਉਹ ਜਿਹੜਾ ਪੋਰਟਲ ਹੈ ਉਹਦੇ 45 ਦਿਨਾਂ ਵਿੱਚ ਸਾਰੇ ਅਪਰੂਵਲ ਮਤਲਬ ਕਿ ਅਸੀਂ ਦੇਨੇ ਹੀ ਦੇਨੇ ਆ ਨਹੀਂ ਤਾਂ ਡੀਮਡ ਅਪਰੂਵਲ ਹੋ ਜਾਏਗਾ ਔਰ ਇਹ ਨਹੀਂ ਕਿ ਜੀ ਬਾਨਾ ਲੱਪਣਾ ਹੈ ਕਿ ਜੀ ਡਾਕੂਮੈਂਟ ਨਹੀਂ ਪੂਰੇ ਹੋਏ ਐਸਲੀ 45 ਦਿਨ ਟੱਪ ਗਏ ਪਹਿਲੇ 5-7 ਦਿਨਾਂ ਵਿੱਚ ਇੰਡਸਟਰੀ ਨੂੰ ਦੱਸ ਦਿੱਤਾ ਜਾਏਗਾ ਕਿ ਤੁਹਾਡੀ ਕੋਈ ਡਾਕੂਮੈਂਟਸ ਦੀ ਕਮੀ ਹੈ ਉਹ ਤੁਸੀਂ ਪੂਰੀ ਕਰ ਦਿਓ ਜਿਸ ਦਿਨ ਉਹਨਾਂ ਨੇ ਪੂਰੀ ਕਰਤੀ ਉਸ ਦਿਨ ਤੋਂ ਕਲੌਕ ਚਾਲੂ ਹੋ ਜਾਏਗੀ ਔਰ ਉਸ ਤੋਂ 45 ਦਿਨਾਂ ਦੇ ਵਿੱਚ ਵਿੱਚ ਜੇ ਅਪਰੂਵਲ ਨਹੀਂ ਹੁੰਦੀ ਉਹ ਡੀਮਡ ਅਪਰੂਵਲ ਹੋ ਗਏ ਪਰ ਇਹ ਨਹੀਂ ਕਿ 45 ਦਿਨ ਵੇਟ ਕਰਨੀ ਪਊ ਸਾਰੇ ਅਪਰੂਵਲਾਂ ਲਈ ਕਈ ਅਪਰੂਵਲ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਚੌਥੇ ਦਿਨ ਤੋਂ ਮਿਲਨੇ ਚਾਲੂ ਹੋ ਜਾਣਗੇ 10ਵੇਂ ਦਿਨ ਤੋਂ ਮਿਲਨੇ ਚਾਲੂ ਹੋ ਜਾਣਗੇ ਪਰ ਦੋ ਤਿੰਨ ਅਪਰੂਵਲ ਇਸ ਤਰ੍ਹਾਂ ਦੇ ਹੁੰਦੇ ਜਿਨ੍ਹਾਂ ਨੂੰ ਟਾਈਮ ਲੱਗਦਾ ਹੀ ਲੱਗਦਾ ਇੱਕ এনवायरमेंट ਸਲੈਸ਼ ਪੋਲੂਸ਼ਨ ਦੇ ਕਿਉਂਕਿ ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ ਦੂਜਾ ਬਿਜਲੀ ਬੋਰਡ ਉਹਨਾਂ ਨੇ ਦੇਖਣਾ ਹੁੰਦਾ ਕਿ ਵਾਕਈ ਉੱਥੇ ਟੈਕਨੀਕਲੀ ਪੋਸੀਬਲ ਹੈ ਜਿੰਨਾ ਲੋਡ ਇਹਨਾਂ ਨੂੰ ਚਾਹੀਦਾ ਮਿਲ ਜਾਏਗਾ ਇਹ ਇਹ ਵੀ 45 ਦਿਨ ਆਊਟਰ ਲਿਮਟ ਹੈ 30 ਦਿਨਾਂ 'ਚ ਵੀ ਹੋ ਸਕਦੇ 25 ਦਿਨਾਂ 'ਚ ਵੀ ਹੋ ਸਕਦੇ 35 ਦਿਨਾਂ 'ਚ ਵੀ ਹੋ ਸਕਦੇ ਪਰ 45 ਦਿਨ ਨਹੀਂ ਕੋਈ ਟੱਪੇਗਾ ਜਿਹੜਾ ਇਹ ਪੋਰਟਲ ਬਣਿਆ ਹੈ ਇਹਦਾ ਅਸੈਸ ਸਾਰੇ ਇੰਡਸਟਰੀ ਦੇ ਅਫਸਰਾਂ ਕੋਲ ਸਾਰੇ EMPLOYEES ਕੋਲ ਹੈ ਔਰ ਮੈਂ ਵੀ ਇਕ ਲਿੱਤਾ ਜੇ ਮੈਨੂੰ ਕੋਈ ਇੰਡਸਟਰੀ ਵਾਲਾ ਪੁੱਛਦਾ ਹੈ ਜੀ ਮੈਂ ਤਾਂ ਇੰਨੀ ਦੇਰ ਹੋ ਗਈ ਐਪਲੀਕੇਸ਼ਨ ਪਾਈ ਸੀ ਮੈਨੂੰ ਪਤਾ ਨਹੀਂ ਲੱਗਿਆ ਮੈਂ ਦੇਖ ਕੇ ਉਸੇ ਵਲੇ ਦੱਸ ਸਕਦਾ ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਔਰ ਉਹ ਰeal time ਅਪਡੇਟਡ ਆ ਮੈਨੂੰ ਪਿੱਛੇ ਰਾਹੁਲ ਜੀ ਦੱਸ ਰਹੇ ਸੀ ਕਹਿੰਦੇ ਕਈ ਵਾਰੀ ਸਾਨੂੰ ਇੰਨੀ ਟੈਨਸ਼ਨ ਹੋ ਜਾਂਦੀ ਉਹ ਕੋਈ ਪਹਿਲੇ 3 ਦਿਨ ਕ੍ਰੂਸ਼ਲ ਹੁੰਦੇ ਫਿਰ 7 ਦਿਨ ਕ੍ਰੂਸ਼ਲ ਹੁੰਦੇ ਆ ਵੀ ਕੋਈ ਛੁੱਟੀ ਤੇ ਤਾਂ ਨਹੀਂ ਇਹ ਟਾਈਮ ਪੀਰੀਅਡ ਕਰਾਸ ਹੋ ਜਾਏਗਾ ਇੱਕ ਸਿਰਫ ਇੱਕੇ ਪੋਰਟਲ ਕਰਕੇ ਕਹਿੰਦੇ ਕਈਆਂ ਨੂੰ ਛੁੱਟੀ ਤੇ ਵੀ ਘਰੋਂ ਕੰਮ ਕਰਨਾ ਪੈਂਦਾ ਤਾਂ ਕਿ ਇਹ ਜਿਹੜਾ ਹੈਗਾ ਅਸੀਂ ਟਾਈਮ ਨਾ ਟੱਪਨ ਦੇ ਔਰ 8 ਟਾਈਮ ਐਸ਼ ਕਰਕੇ ਜਰੂਰੀ ਹੈ ਇਹ ਐਸਕੇਲੇਟ ਹੋ ਜਾਂਦਾ ਜੇ ਟਾਈਮ ਟੱਪ ਗਿਆ ਇਹ ਸੀਈਓ ਕੋਲ ਚਲੇ ਜਾਏਗਾ ਪਹਿਲਾ ਐਡੀਸ਼ਨਲ ਸੀਈਓ ਕੋਲ ਚਲੇ ਜਾਏਗਾ ਫਿਰ ਸੀਈਓ ਕੋਲ ਚਲੇ ਜਾਮਗੇ ਫਿਰ ਸੈਕਟਰੀ ਕੋਲ ਚਲੇ ਜਾਏਗਾ ਜੇ ਸੈਕਟਰੀ ਤੋਂ ਵੀ ਨਹੀਂ ਆਇਆ ਤਾਂ ਮੇਰੇ ਤੱਕ ਐਸਕੇਲੇਟ ਹੋ ਜਾਏਗਾ ਮੇਰੇ ਤੱਕ ਐਸਕੇਲੇਟ ਹੋ ਗਿਆ ਉਹ ਇਹਦਾ ਮਤਲਬ 6-7 ਅਫਸਰਾਂ ਦੇ ਹੁੰਦੇ ਹਮਦੇ ਉਹ ਕੰਮ ਨਹੀਂ ਹੋਇਆ ਪਰ ਅਜ ਤੱਕ ਹੋਇਆ ਨਹੀਂ ਕੋਈ ਐਸਕੇਲੇਟ ਸਾਰਾ ਕੁਝ ਟਾਈਮਲੀ ਚੱਲ ਰਿਹਾ ਔਰ ਚਲਦਾ ਰਹੇਗਾ ਇੱਕ ਅਸੀਂ ਬੜੀ ਜਲਦੀ ਇੰਡਸਟਰੀਅਲ ਪਾਰਕਸ ਦੀ ਪਾਲਿਸੀ ਲਿਆ ਰਹੇ ਆ ਤਾਂ ਕਿ ਜਿਹੜੀ ਇੰਡਸਟਰੀ ਨੂੰ ਪ੍ਰੋਬਲਮ ਹੈ ਉੱਥੇ ਸ਼ਿਫਟ ਹੋਵੇ ਇਹ ਇੰਡਸਟਰੀਅਲ ਪਾਰਕ ਦੀ ਪਾਲਿਸੀ ਡਰਾਫਟ ਹੋ ਰਹੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਐਡੀਕ ਚੰਗੀ ਪਾਲਿਸੀ ਹੋਵੇ ਜਿਹੜੀ ਐਗਜ਼ਿਸਟਿੰਗ ਇੰਡਸਟਰੀ ਵੀ ਹੈ ਜਿਹਦੇ ਕੋਲ ਜਗ੍ਹਾ ਘੱਟ ਹੈ ਕੁਝ ਹੈ ਉਹ ਉੱਥੇ ਜਾਣ ਅਸੀਂ ਉਹਨਾਂ ਨੂੰ ਇਨਸੈਂਟਿਵ ਦਵਾਂਗੇ ਉਸ ਇੰਡਸਟਰੀਅਲ ਪਾਰਕ 'ਚ ਜਾਣ ਲਈ ਤੇ ਇੱਕ ਜਿਹੜੀਆਂ ਬਹੁਤ ਯਾਦਾ ਪੋਲਿਊਟਡ ਇੰਡਸਟਰੀਆਂ ਕਿਉਂਕਿ ਹੁਣ ਹਰ ਯੂਨਿਟ ਨੂੰ ZLD ਲਗਾਉਣਾ ਮੁਸ਼ਕਲ ਹੋ ਜਾਂਦਾ ਜ਼ੀਰੋ ਲਿਕਵਿਡ ਡਿਸਚਾਰਜ ਜਾਂ ਕਈ ਵਾਰੀ ਜਿਹੜਾ ਮਹਿੰਗਾ ਇਕੁਪਮੈਂਟ ਆ ਚਾਹੇ ਉਹ 에ਅਰ ਪੋਲਿਊਸ਼ਨ ਲਗਾਉਣਾ ਮੁਸ਼ਕਲ ਅਸੀਂ ਕੋਸ਼ਿਸ਼ ਕਰਕੇ ਉੱਥੇ ਉਹਨੂੰ ਕਾਮਨ ਫੈਸਿਲਿਟੀ ਚ ਕਰਾਂਗੇ ਮਤਲਬ ਇਹ ਗੰਬਣੇ ਨਹੀਂ ਕਰਨਾ ਜਿਹੜੀ ਇੰਡਸਟਰੀਅਲ ਪਾਰਕ ਦੀ ਪੋਲਿਸੀ ਆਏਗੀ ਇਹ ਪ੍ਰਾਈਵੇਟ ਸੈਕਟਰ ਲਈ ਆਏਗੀ ਉਹ ਆਪਣੀ ਜ਼ਮੀਨ ਇਕੱਠੀ ਕਰਾਂ ਉਹਨਾਂ ਨੂੰ ਡਿਵੈਲਪ ਕਰਾਂ ਪਰ ਅਸੀਂ ਪਾਲਿਸੀ ਇਸ ਤਰ੍ਹਾਂ ਦੀ ਲਿਆਵਾਂਗੇ ਕਿ ਯਾਦਾ ਤੋਂ ਯਾਦਾ ਲੋਕਾਂ ਦਾ ਇਸ ਪਾਸੇ ਇੰਟਰਸਟ ਹੋਵੇ ਇੱਕ ਪਿਛਲੇ ਸਾਲ ਜਿਹੜੇ ਇੰਡਸਟਰੀ ਨੂੰ ਇਨਸੈਂਟਿਵ ਮਿਲੇ ਸੀ ਪੂਰੇ ਫਾਈਨੈਂਸ਼ੀਅਲ ਏਅਰ ਚ 90 ਕਰੋੜ ਦੇ ਮਿਲੇ ਸੀ ਐਤਕੀ ਅਸੀਂ 5 ਮਹੀਨਿਆਂ ਵਿੱਚ 222 ਕਰੋੜ ਦੇ ਚੁੱਕੇ ਹਾਂ ਔਰ ਸਾਡਾ ਟਾਰਗੇਟ ਹੈ ਕਿ ਘੱਟੋ ਘੱਟ 4 ਤੋਂ 5 ਗੁਣਾ ਅਸੀਂ ਪਿਛਲੇ ਸਾਲ ਨਾਲੋਂ ਡਿਸਬਰਸ ਕਰਦੀ ਹੈ ਕਿਉਂਕਿ ਇਹ ਹੁਣ ਜਿੰਨੇ ਸਾਨੂੰ ਪੈਸੇ ਮਿਲੇ ਸੀ 250 ਕਰੋੜ ਉਹ ਆਲਮੋਸਟ ਖਤਮ ਹੋ ਰਿਹਾ ਅਸੀਂ ਹੋਰ ਪੈਸੇ ਟ੍ਰੇਰੀ ਤੋਂ ਮੰਗਾਂਗੇ ਔਰ ਐਤ ਕੀ ਘੱਟੋ ਘੱਟ 4 ਗੁਣਾ ਤਾਂ ਹੋਏਗੀ ਜਿਹੜੀ ਡਿਸਬਰਸਮੈਂਟ ਜੇ ਯਾਦਾ ਨਹੀਂ ਤਾਂ ਇੱਕ ਤਿੰਨ ਐਗਜ਼ੀਬਿਸ਼ਨ ਸੈਂਟਰ ਵੀ ਗਵਰਨਮੈਂਟ ਸੀਰੀਅਸਲੀ ਟੇਕ ਅਪ ਕਰ ਰਹੀ ਹੈ ਉਦੇ ਚ ਲੁਧਿਆਣਾ ਅੰਮ੍ਰਿਤਸਰ ਤੇ ਮੋਹਾਲੀ ਮੋਹਾਲੀ ਦੀ ਲੈਂਡ ਆਲਰੇਡੀ ਆਇਡੈਂਟੀਫਾਈ ਹੋ ਚੁੱਕੀ ਹੈ ਉਹ ਜਲਦੀ ਹੋ ਜਾਏਗੀ ਤੇ ਜਿਹੜਾ ਲੁਧਿਆਣਾ ਤੇ ਅੰਮ੍ਰਿਤਸਰ ਹੈ ਉਹਦੇ ਚ ਲੈਂਡ ਆਇਡੈਂਟੀਫਾਈ ਹੋਣੀ ਬਾਕੀ ਹੈ ਬਟ ਉਹ ਅਸੀਂ ਕਾਫੀ ਜਗ੍ਹਾ ਦੇਖ ਲਈਆਂ ਚਾਰ ਪੰਜ ਉਹ ਵੀ ਜਲਦੀ ਕਰਕੇ ਪ੍ਰਾਈਵੇਟ ਪਬਲਿਕ ਪਾਰਟਨਰਸ਼ਿਪ ਚ ਅਸੀਂ ਲੈ ਕੇ ਆਵਾਂਗੇ ਤਾਂ ਕਿ ਜਲਦੀ ਤੋਂ ਜਲਦੀ ਬਣੇ ਹਮੇਸ਼ਾ ਮੇਨਟੇਨਡ ਰਵੇ ਔਰ ਉਹ ਆਪਣੇ ਹਿਸਾਬ ਨਾਲ ਜੋ ਵੀ ਮਤਲਬ ਕਿ ਹੈ ਬਣਾਏ ਕਿਉਂਕਿ ਕਈ ਚੀਜ਼ਾਂ ਲਈ ਫਿਰ ਉਹ ਐਗਜ਼ਿਬਿਸ਼ਨ ਹਾਲ ਵਰਤੇ ਜਾਂਦੇ ਸਿਰਫ ਐਗਜ਼ਿਬਿਸ਼ਨ ਲਈ ਨਹੀਂ ਕਨਵੈਨਸ਼ਨ ਸੈਂਟਰ ਵੀ ਹੈ ਕੋਈ ਪ੍ਰਾਈਵੇਟ ਫੰਕਸ਼ਨ ਹੈ ਉਹ ਵੀ ਹੋ ਜਾਇਆ ਕਰਨਗੇ ਕੋਈ 뮤지컬 ਨਾਈਟਸ ਹੈ ਉਹ ਹੋ ਜਾਇਆ ਕਰਨ ਗਿਆ ਜਿੱਦਾਂ ਪਿੱਛੇ ਦਲਜੀਤ ਦੋਸਾਂਝ ਜੀ ਆਏ ਸੀ ਉਹ ਕਹਿੰਦੇ ਜੀ ਇੱਥੇ ਪੂਰੇ ਪੰਜਾਬ ਚ ਇੱਕ ਵੀ ਆਡੀਟੋਰੀਅਮ ਨਹੀਂ ਚੰਗਾ ਜਿੱਥੇ ਮੇਰੀ ਨਾਈਟ ਹੋ ਸਕੇ ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਆ ਕਿ ਇਹ ਮਲਟੀ ਪਰਪਸ ਜਿਹੜੀਆਂ ਵੈਨਿਊਜ਼ ਐ ਇਹ ਬਣਨੀਆਂ ਇੱਕ ਇੰਡਸਟਰੀ ਵਾਲਿਆਂ ਦੀ ਬੜੀ ਪੁਰਾਣੀ ਡਿਮਾਂਡ ਸੀ ਕਿ ਜੀ ਸਾਨੂੰ ਬੈਂਕ ਗਰੰਟੀਆਂ ਦੇਣੀਆਂ ਪੈਂਦੀਆਂ ਇਨਸੈਂਟਿਵ ਲਿੱਤਾ ਉਹਨੇ ਦੀ ਬੈਂਕ ਗਰੰਟੀ ਮੰਗ ਲੈਂਦੇ ਸੀ ਜਿੱਦਾਂ ਸਟੈਂਪ ਡਿਊਟੀ ਹੋ ਗਈ ਇੱਕ ਦੋ ਹੋਰ ਇਨਸੈਂਟਿਵਸ ਦੀ ਉਹ ਅਸੀਂ ਬੜੀ ਜਲਦੀ ਅਬੋਲਿਸ਼ ਕਰਨ ਜਾ ਰਹੇ ਹਾਂ ਉਹਦੇ ਅਗੇਂਸਟ ਅਸੀਂ ਕੋਈ ਕਾਰਪੋਰੇਟ ਗਰੰਟੀ ਉਹਨਾਂ ਤੋਂ ਲੈ ਲਾਂਗੇ ਜਾਂ ਪਰਸਨਲ ਗਰੰਟੀ ਲੈ ਲਾਂਗੇ ਡਿਪੈਂਡਿੰਗ ਅਪਨ ਕਿ ਉਹਨਾਂ ਦੀ ਇੰਡਸਟਰੀ ਦੀ ਕਾਰਪੋਰੇਟ ਕਿਦਾਂ ਜੇ ਤਾਂ ਪਾਰਟਨਰਸ਼ਿਪ ਹੈ ਜਾਂ ਇੰਡੀਵਿਜ ਅ ਇੰਡੀਵਿਜੂਅਲ ਹੈ ਤਾਂ ਉਹ ਪ੍ਰੋਪਰਾਈਟਰਸ਼ਿਪ ਜਿਹਨੂੰ ਕਹਿੰਦੇ ਆ ਉਹ ਹੈਗੀ ਹੈ ਤਾਂ ਪਰਸਨਲ ਗਾਰੰਟੀ ਦੇ ਦੇਣਗੇ ਜੇ ਕੰਪਨੀ ਹੈ ਤਾਂ ਕਾਰਪੋਰੇਟ ਗਾਰੰਟੀ ਦੇ ਦੇਣਗੇ ਪਰ ਉਹਨਾਂ ਦਾ ਅਸੀਂ ਕੈਸ਼ ਨਹੀਂ ਬਲੌਕ ਹੋਣ ਦਵਾਗੇ ਇਹਦੇ ਵਿੱਚ ਇਨ ਦੀ ਸ਼ੇਪ ਆਫ ਬੈਂਕ ਗਾਰੰਟੀਆਂ ਹੋਰ ਕੋਈ ਕਿਸੇ ਨੇ ਇੱਕ ਮੈਂ ਤੁਹਾਨੂੰ ਇੱਕ ਹੋਰ ਫਿਗਰ ਦੇ ਰਿਹਾ ਬੜੀ ਇੰਟਰਸਟਿੰਗ ਇੱਕ ਜਿਹੜਾ ਗਵਰਨਮੈਂਟ ਟੂ ਬਿਜ਼ਨਸ ਵਿੱਚ ਇਨਸੈਂਟਿਵ ਹੁੰਦੇ ਆ ਜਾਂ ਕੋਈ ਵੀ ਉਹਨਾਂ ਦੇ ਇਸ਼ੂਜ਼ ਹੁੰਦੇ ਆ ਉਹ ਪਿਛਲੇ ਕੁਝ ਟਾਈਮ 'ਚ ਅਸੀਂ 85% ਰਿਜ਼ੋਲਵ ਕਰ ਚੁੱਕੇ ਕੋ ਜਿਹੜੇ 15% ਰਹਿ ਗਏ ਆ ਉਹ ਰਿਜ਼ੋਲਵ ਹੋ ਜਾਣਗੇ ਕੁਝ ਨਵੇਂ ਆ ਜਾਂਦੇ ਕੁਝ ਪੁਰਾਣੇ ਹੋ ਜਾਂਦੇ ਬਟ ਤੁਸੀਂ ਇਹ ਸਮਝੋ ਕਿ ਹੁਣ ਉਹ ਅਪ ਟੂ ਡੇਟਡ ਅਪ ਟੂ ਡੇਟ ਹੈਗੇ ਆ ਜਿਹੜੇ ਉਹ ਇਸ਼ੂ ਆ ਬਾਕੀ ਅਸੀਂ ਅੱਜ ਜਿਹੜੇ ਇੰਡਸਟਰੀਲਿਸਟ ਭਰਾਵਾਂ ਨੂੰ ਮਿਲ ਰਹੇ ਹਾਂ ਉਹਨਾਂ ਨੂੰ ਪੁੱਛਾਂਗੇ ਉਹਨਾਂ ਦੇ ਜੋ ਵੀ ਸੁਜੈਸ਼ਨਸ ਹੋਣਗੇ ਉਹ ਅਸੀਂ ਉਹਨਾਂ ਦੇ ਸੋਲਿਊਸ਼ਨ ਲੱਭਾਂ ਥੈਂਕ ਯੂ ਜਿਹੜੇ ਨਵੇਂ ਟਾਪਿਕ ਤੇ ਕਮਿਸ਼ਨ ਮਿਕਸ ਯੂਜ਼ ਲੈਂਡ ਦਾ ਟਾਪਿਕ ਹੈ ਲੁਧਿਆਣਾ ਦਾ ਸਭ ਤੋਂ ਵੱਡੀ ਗੱਲ ਦਾ ਕਿ ਇੱਥੇ ਕਿ ਮਾਨ ਰਹੀ ਹੈ ਕਿਉਂਕਿ ਇੰਡਸਟਰੀ ਸਭ ਤੋਂ ਵੱਡੀ ਗੱਲ ਕਿ ਮਿਕਸ ਲੈਂਡ ਯੂਜ਼ ਦੀ ਜਦੋਂ ਇਹ ਮਾਸਟਰ ਪਲਾਨ ਬਣਿਆ ਸੀ ਉਦੋਂ 15 ਸਾਲ ਦਿੱਤੇ ਗਏ ਸੀ ਇੰਡਸਟਰੀ ਨੂੰ ਮੂਵ ਕਰਨ ਲਈ ਬਟ ਉਹ ਹੋਏ ਨਹੀਂ ਉਸ ਤੋਂ ਬਾਅਦ ਮੇਰੇ ਖਿਆਲ ਪੰਜ-ਪੰਜ ਸਾਲ ਕਰਕੇ ਦੋ ਤਿੰਨ ਵਾਰੀ ਐਕਸਟੈਂਸ਼ਨਾਂ ਹੋ ਚੁੱਕੀਆਂ ਜਿਹੜੀ ਅਗਲੀ ਐਕਸਟੈਂਸ਼ਨ ਆ ਉਹ ਵੀ ਅਸੀਂ ਮਤਲਬ ਕਿ ਕਰ ਰਹੇ ਆ ਪਰ ਇਹਦਾ ਮੈਨੂੰ ਲੱਗਦਾ ਕੋਈ ਲੌਂਗ ਟਰਮ ਸੋਲੂਸ਼ਨ ਲੱਭਣਾ ਪਊਗਾ ਹਰ ਵਾਰੀ ਪੰਜ ਸਾਲ ਦੀ ਐਕਸਟੈਂਸ਼ਨ ਜਾਂ ਤਿੰਨ ਸਾਲ ਦੀ ਐਕਸਟੈਂਸ਼ਨ ਇਜ਼ ਨਾਟ ਅ ਸੋਲੂਸ਼ਨ ਉਹ ਆਲਰੇਡੀ ਅਸੀਂ ਡਿਸਕਸ ਕਰ ਰਹੇ ਹਾਂ ਜਦੋਂ ਉਹਦੇ ਤੇ ਕੋਈ ਫੈਸਲਾ ਹੋਏਗਾ ਤਾਂ ਮੈਂ ਦੱਸ ਦਊਂਗਾ ਸੋ ਫਿਰ ਨੂੰ ਆ ਕੀ ਜਿਹੜਾ ਪੋਰਟਲ ਖੁੱਲ ਚੁੱਕਾ ਜੂਨ ਤੋਂ ਇਲਾਕੇ ਪੰਜਾਬ ਦਾ ਸਿਰਸਪ ਪੰਜਾਬ ਦਾ ਪੋਰਟਲ ਖੁੱਲ ਚੁੱਕਾ ਜੂਨ ਤੋਂ ਹੁਣ ਤੱਕ ਕਿੰਨੀ ਕੈਪੀਲੀਕੇਸ਼ਨ ਆਈ ਉਹਦੇ ਬਾਰੇ ਕੋਈ ਡਾਟਾ ਲੱਗਿਆ ਹੈ ਨਾ ਉੱਥੇ ਰਾਉਜ ਜੀ ਅ ਸਰ ਇਹ ਤਾਂ ਕਿ ਸਾਡਾ ਨਾ ਜਿਹੜਾ ਪੋਰਟਲ ਆ ਇਹ 10 ਸਰ ਇੱਕ ਮਿੰਟ ਕੋਈ ਗੱਲ ਨਹੀਂ ਇਹ ਦੇਖੇ ਦੱਸ ਦਿੰਦੇ ਜੀ ਸਾਰਾ ਕੁਝ ਆਨਲਾਈਨ ਹੈ ਹੋਰ ਦੱਸੋ ਕਿ ਬਿਜਲੀ ਦਾ ਤੁਸੀਂ ਵਿਭਾਗ ਤੁਹਾਡੇ ਕੋਲ ਆ ਗਿਆ ਹੈ ਪਿਛਲੇ 2 ਸਾਲਾਂ ਦੇ ਵਿੱਚ ਲਗਭਗ 70 ਤੋਂ 80 ਲਾਈਨਾਂ ਦੀ ਚਾਹਤ ਸੈਨੂ ਨਕੋ ਉਹਨਾਂ ਦੀ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ ਬੀਬੀ ਮੈਂ ਦੇਖੋ ਐਸ ਫਾਰ ਐਸ ਉਹਨਾਂ ਦੀ ਮੈਂ ਹਲੇ ਡਿਪਾਰਟਮੈਂਟ ਵੈਸੇ ਲਿੱਤਾ ਨਹੀਂ ਕਿਉਂਕਿ ਜਦੋਂ ਦਾ ਮੈਨੂੰ ਅਨਾਉਂਸ ਹੋਇਆ ਪਰ ਦੋ ਦਿਨ ਪਹਿਲਾਂ ਦਾ ਮੈਂ ਇੱਕ ਦਿਨ ਅਮਰੇ ਸਰ ਇੱਕ ਦਿਨ ਜਲੰਧਰ ਇਹੀ ਕਰ ਰਿਹਾ ਹਲੇ ਤਾਂ ਮੈਂ ਕੋਈ ਪਹਿਲੀ ਮੀਟਿੰਗ ਕੀਤੀ ਵੀ ਨਹੀਂ ਮੇਰੀ ਪਹਿਲੀ ਮੀਟਿੰਗ ਕੱਲ ਹੈ ਚੰਡੀਗੜ੍ਹ ਬਟ ਹਿਊਮਨ ਸੇਫਟੀ ਵਿਲ ਬੀ ਸ਼ੁੱਡ ਬੀ ਟਾਪ ਪ੍ਰੀਅਰਟੀ ਕੁਝ ਹੋਰ ਹੋਵੇ ਨਾ ਹੋਵੇ ਇਹ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਇਹ ਜਿਹੇ ਇਨਸੀਡੈਂਟ ਦੁਬਾਰਾ ਨਹੀਂ ਹੋਣ ਦਵਾਗੇ ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਇਹ ਮੈਨੂੰ ਇਨਸੀਡੈਂਟ ਦਾ ਪਤਾ ਵੀ ਨਹੀਂ ਸੀ ਮੈਂ ਇਹ ਲੁੱਕ ਕਰੂੰਗਾ ਜੇ ਕਿਸੇ ਦੀ ਅਲਗਰਜ਼ੀ ਨਾਲ ਹੋਇਆ ਉਹਦੇ ਤੇ ਐਕਸ਼ਨ ਵੀ ਲਿੱਤਾ ਜਾਏ ਆਈ ਵਿਲ ਰੀਅਲੀ ਮੈਕਚ ਸਟਾਈਕ ਹੋ ਜਾਈ ਆਈ ਵਿਲ ਇਮੀਡੀਟਲੀ ਮੈਕਚ ਸਟਾਈਕ ਹੋ ਜਾਈ ਤੁਸੀਂ ਆਨਲਾਈਨ ਨੰਬਰ ਲਾਉ ਕੋ ਚੱਕਰ ਆਣੀ ਦੇਖੋ ਮੈਂ ਸਾਰਿਆਂ ਨੂੰ ਇੱਕੋ ਰਿਕਵੈਸਟ ਕਰਦਾ ਬਿਜਲੀ ਵਿਭਾਗ ਦੇ ਸਵਾਲਾਂ ਲਈ ਅਗਲੀ ਵਾਰੀ ਲਈ ਛੱਡ ਦਿਓ ਹਲੇ ਆਈ ਐਮ ਨਾਟ ਪ੍ਰਿਪੇਅਰਡ ਕਿਉਂਕਿ ਮੈਂ ਹਲੇ ਜੁਆਇਨ ਨਹੀਂ ਕੀਤਾ ਫਿਲਮ ਸਿਟੀ ਬੰਦੀਤ ਤਾਂ ਉਹ ਫਿਲਮ ਸਿਟੀ ਮੋਹੱਲੇ ਦੱਸੋ ਜੀ ਤੁਹਾਡੇ ਸਵਾਲ ਆ ਰਹੇ ਫਿਲਮ ਸਿਟੀ ਪ੍ਰੋਗਰੈਸ ਕਮ ਕਰ ਰਿਹਾ ਹੈ ਅੱਜ ਮਤਲਬ ਕਿ ਇਹ ਉਹ ਕਹਿੰਦੇ ਇਨ ਪ੍ਰੋਗਰੈਸ ਹੈ ਪਰ ਮੈਂ ਅਪਡੇਟਡ ਇਨਫੋਰਮੇਸ਼ਨ ਤੁਹਾਨੂੰ ਦੇ ਦਾਂਗੇ ਸੰਜੀਤ ਸਰ ਜੀ ਪਾਰਕ ਜਿਹੜੀ ਉਹ ਸਥਿਤ ਕੀਤੀ ਸੀ ਮੱਧੇ ਬਾੜੇ ਉਹ ਅੱਗੇ ਆਪ ਵੀ ਬਹੁਤ ਇੱਕ ਦਿੱਖਤੀ ਕੁਛ ਜਿਹੜਾ ਟੈਕਸਟਾਈਲ ਪਾਰਕ ਉਹ ਤਾਂ ਸ਼ੈਲਵ ਕਰ ਹੀ ਦਿੱਤਾ ਉਹ ਨਹੀਂ ਬੰਨਾ ਹੁਣ ਉਹ ਫੋਰੈਸਟ ਨੂੰ ਦਿੱਤੀ ਹੈ ਇਸ਼ਾਰੀ ਕੋਈ ਨਹੀਂ ਕੀਤਾ ਸਨੀਯਾ ਸਰ ਇੱਕ ਪੁਆਇੰਟ ਤਰੀਕਾ ਕਰਕੇ ਡਿਮਾਂਡ ਰਹਿੰਦੀ ਹੈ ਈਜ਼ ਆਫ ਡੂਇੰਗ ਬਿਜ਼ਨਸ ਬਟ ਇੰਡਸਟਰੀਸ ਕੇੰਦਰ ਨੇ ਜਿਹੜਾ ਆਨਲਾਈਨ ਪਲੈਟਫਾਰਮ ਦੇ ਵਿੱਚ ਕਾਈ ਜਿਹੜੀ ਸਕੀਮਾ ਅਨਾਉਂਸ ਕੀਤੀਆਂ ਜਾਂਦੀਆਂ ਨੇ ਉਹਦੇ ਵਿੱਚ ਟਰੰਕਟ ਰਿਸਪਾਂਸ ਹੈ ਉਹ ਨਹੀਂ ਰੀਸੀਵ ਹੁੰਦੇ ਹਲੇ ਵੀ ਜਿਹੜੇ ਆਨ ਪੀ ਹੈ ਉਹ ਇਨਫੈਕਟਿਵ ਨਹੀਂ ਹੈ ਬਿਲਕੁਲ ਗਲਤ ਹੈ ਜਿਹੜਾ ਇਹ ਅਸੀਂ ਨਵਾਂ ਸਿਸਟਮ ਹੁਣੇ ਅਨਾਉਂਸ ਕੀਤਾ ਹੈ ਈਜ਼ ਆਫ ਡੂਇੰਗ ਬਿਜ਼ਨਸ ਉਹਦੇ ਵਿੱਚ ਪੂਰਾ ਹੈਗਾ ਔਰ ਤੁਹਾਨੂੰ ਮੈਂ ਹੁਣੇ ਦੱਸਿਆ ਗਵਰਨਮੈਂਟ ਟੂ ਬਿਜ਼ਨਸ ਵੀ ਜਿਹੜੇ ਅਪਰੂਵਲ ਸੀ ਜਿਹੜੇ ਸੁਜੈਸ਼ਨ ਕੋਈ ਵੀ ਕੰਪੈਂਡਿੰਗ ਸੀ 85% ਰਿਜ਼ੋਲਵ ਹੋ ਚੁੱਕੇ ਜੇ ਕੋਈ ਇੰਡੀਵੀਜੂਅਲ ਕੇਸ ਹੈ ਉਹਨਾਂ ਨੂੰ ਕੋ ਮੈਨੂੰ ਦੱਸਣ ਇਟ ਵਿਲ ਬੀ ਟੇਕਨ ਕੇਅਰ ਜੀ ਸਰ ਹੁਣ ਜਿਵੇਂ ਤੁਸੀਂ ਅੰਮ੍ਰਿਤਸਰ ਤੇ ਜਲੰਧਰ ਮੀਟਿੰਗਸ ਕੀਤੀਆਂ ਨੇ ਕਿਸ ਤਰ੍ਹਾਂ ਦੇ ਰਿਸਟਕ ਕੁੜੀ ਕੋ ਸਜੈਸ਼ਨਸ ਆਏ ਨੇ ਤੇ ਕੀ ਸੋਲਿਊਸ਼ਨ ਤੁਸੀਂ ਉਹਦੇ ਉਹਦੇ ਮੈਂ ਤੁਹਾਨੂੰ ਭੇਜ ਦੂੰਗਾ ਹੁਣ ਸਾਡਾ ਟਾਈਮ ਹੋ ਰਿਹਾ ਮੈਂ ਚੱਲੂੰਗਾ ਪਰ ਉਹ ਜਿਹੜੀਆਂ ਪ੍ਰੋਬਲਮ ਤੇ ਸੋਲਿਊਸ਼ਨ ਹੈ ਪ੍ਰੈਸ ਹੈਜ਼ ਵਾਈਡਲੀ ਕਵਰਡ ਤੁਸੀਂ ਵੀ ਕਵਰ ਕੀਤਾ ਹੈ ਦੈਨਿਕ ਸਵੇਰਾ ਨੇ ਤੇ ਉਹ ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ ਥੈਂਕ ਯੂ